ਚੁੱਲ੍ਹਾ ਨਾ ਜੇ ਲੱਗ ਗਿਆ ਤੇ ਛੋਟਾ ਚਾਹੀਦਾ।
ਹੈਂ
ਚੁੱਲ੍ਹਾ ਛੋਟਾ ਹੋਵੇ ਕਿ ਤਾਂ ਜਾਂ ਤੈਨੂੰ ਭੋਲੇ ਨੂੰ ਕਹਿ ਦਈਏ ਬਣਾ ਦੇ।
ਨਹੀਂ ਨਹੀਂ, ਇਹਦੇ ਨਾਲ ਜਿਹੜੀ ਲਾਈਟਾਂ ਜੀਆਂ ਬਾਹਰ ਪੈਂਦੀਆਂ, ਮਿੱਟੀ ਲਾਉਣ ਵਾਲੀ ਆ।
ਹਾਂ,
ਮਿੱਟੀ ਬਣਵਾਉਂਦੇ ਆ ਕਹਿ ਕੇ ਹੈਪੀ ਉਹਨਾਂ ਤੋਂ ਆ ਲੈਣ ਦੇ।
ਇਹ ਉੱਚੀ ਹੈ ਨਾ ਜੋਰ ਵਾਲੀ।
ਕਾਹਦੀ ਦਾਲ ਬਣਦੀ ਅੱਜ ਆਪਣੀ?
ਇਹ ਜੀ ਬੰਦ ਗੋਭੀ ਤੇ ਆਲੂ।
ਬੰਦ ਗੋਭੀ ਦੀ। ਠੀਕ ਆ, ਆਲੂ ਤੇ ਬੰਦ ਗੋਭੀ, ਇਹ ਦਾਲ ਦੇ ਬਹੁਤ ਮਾਹਰ ਆ ਤੁਸੀਂ, ਇਹ ਕਮਾਲ ਕਰਤੀ।
ਹਾਂ, ਐਂ ਚੱਕ ਦਿੰਦੇ ਆ ਫੱਟੇ।
ਠੀਕ ਆ ਫਿਰ। ਨਹੀਂ ਨਹੀਂ, ਦਾਲ ਬਹੁਤ ਸਵਾਦ ਖਾਈ ਦੀ ਆ ਫਿਰ ਯਾਰ, ਬਹੁਤ ਸਵਾਦ ਹੁੰਦੀ ਆ। ਬਣਦੀ ਵੀ ਬਾਈ ਦਸ ਮਿੰਟ ਲਾ ਕੇ ਆ, ਐ ਨਹੀਂ ਤੇਜ਼ੀ ਨਾਲ।
ਹਾਂ, ਮਸਾਲਾ ਮਸੂਲਾ ਕੁੱਟ ਕੇ ਕੁੱਟ ਕੁੱਟ ਕੇ ਪਾਇਆ ਮਸਾਲਾ।
ਲਸਣ ਲੁਸਣ ਵਿੱਚ ਬਾਈ, ਟਮਾਟਰ, ਲਸਣ, ਅਦਰਕ, ਗੰਢਾ, ਮਸਾਲਾ ਸਾਰਾ ਕੁੱਟ ਕੇ ਪਾਇਆ।
ਮਹਿਕ ਆਉਂਦੀਆਂ ਕਿ ਨਹੀਂ?
ਹਾਂ, ਆਉਂਦੀ ਆਉਂਦੀ ਬਾਈ, ਇੱਥੇ ਆਉਂਦੀ ਵਾਸ਼ਨਾ।
ਇੱਥੇ ਹੁਣ ਗੱਲ ਕੋਈ
ਹੂੰ, ਚੱਲ ਐਂ ਤਪਿਆ ਕਰੇ ਨਾ ਬਾਬੇ ਦੀ ਲੋਹ, ਫੇਰ ਸਵਾਦ ਆ, ਧੂੰਆਂ ਨਿਕਲੇ ਜਗ੍ਹਾ ਚੋਂ।
ਹਾਂ, ਲੋ ਤਾਂ ਹੀ ਤਾਂ ਹੀ ਕਹਿੰਦੇ ਸੀ ਨਾ ਅੱਗੇ ਅੱਗੇ ਤਾਂ ਹੀ ਕਹਿੰਦੇ ਲੋਹ ਲੰਗਰ ਤਪਦੇ ਰਹਿਣ।
ਹਾਂ, ਅੱਗੇ ਕਹਿੰਦੇ ਹੁੰਦੇ ਸੀ ਉਹ ਧੂੰਆਂ ਨਿਕਲਿਆ ਵੀ ਲੋਹ ਚੱਲ ਪਈ ਲੋਹ। ਹਾਂ, ਤਪਦੇ ਰਹਿਣ ਚੁੱਲ੍ਹਾ ਮੱਚੂ ਤਾਂ।
ਲੋਹ ਲੰਗਰ ਤਾਂ ਤਾਂ ਹੀ ਹੈ ਜੇ ਇੱਥੇ ਚੁੱਲ੍ਹਾ ਮੱਚੂ ਤਾਂ, ਹੈ ਨਾ?
ਹੁਣ ਆਪਣੇ ਕੋਲੇ ਲੱਕੜਖਾਨਾ ਬੇਸਾਹ ਪਿਆ ਤੇ
ਹਾਂ, ਜੇ ਗੈਸ ਮੱਚੂ ਨੂੰ ਆਪਾਂ ਲੋਹ ਲੋਹ ਲੰਗਰ ਨਹੀਂ ਨਾ ਕਹਿ ਸਕਦੇ।
ਹਾਂ, ਤੇ ਉਹ ਨਹੀਂ ਨਾ ਗਏ, ਉਹ ਤਾਂ ਫਿਰ ਆਪਣਾ ਸ਼ਾਹੀ ਠਾਠ ਹੋ ਗਈ, ਸ਼ਾਹੀ ਠਾਠ।
ਹਾਂ,
ਉਹ ਠੀਕ ਆ ਮੰਨੀ? ਹਾਂ, ਮੰਨੀ ਵੀ ਬਾਈ ਸੇਵਾਦਾਰ ਪੂਰਾ ਵਧ।
ਮਨੀ ਲਿਆਇਆ ਅੱਜ ਗੋਭੀ।
ਮੰਨੀ ਲਿਆ ਬੰਦ ਗੋਭੀ।
ਹਾਂ, ਮਨੀ ਮਨੀ ਦਾ ਬੰਦ
ਅੱਛਾ, ਆਲੂ ਪਾਏ ਸੀ ਦੂਜੇ ਲੋਟਾ।
ਬੰਦ ਗੋਭੀ। ਹਾਂ, ਉਬਾਲੇ ਹੋਏ ਆ, ਉਬਾਲੇ ਆ।
ਅੱਛਾ, ਵਾਲੇ ਵੇ ਆ,
ਕਰ ਫਰਾਇਆ ਸੇਵਾ ਕਰਨੀ ਆ।
ਉਬਾਲ ਕੇ ਪਾਏ ਵੇ ਆਲੂ।
ਹੂੰ, ਉਹ ਨਾ ਬੈਗ ਨਿਕਲ ਜਾਂਦੀ ਆ।
ਹੂੰ,
ਉਹ ਮੁੰਡਾ ਤੂੰ ਆ ਗਿਆ।
ਉਹਦੀ ਵੀ ਲਿਆਉਣਾ ਬਣਾ ਕੇ ਮਿਸਤਰੀ ਦੀ,
ਹੈਂ, ਆਹੋ,
ਸਿਆਲ ਦਾ ਲੱਗਿਆ।
ਉਹ ਲੱਗਾ ਵੀ ਕੰਮ ਉਹ ਲੱਗਾ ਪਤਾ ਕੀ।
ਬਾਥਰੂਮ ਮੱਲਾ ਬਣ ਗਏ ਆਪਣੇ, ਹੈ
ਯਾਰਾ ਲਗਭਗ
ਲੱਗ ਗਿਆ ਨਜ਼ਾਰਾ ਆ ਗਿਆ ਫਿਰ ਤਾਂ। ਹੈ ਮਿਸਤਰੀ ਲੱਗ ਗਿਆ ਆਪਣਾ ਕਿ ਨਹੀਂ ਲੱਗਣ ਪੱਥਰ ਲਾਉਣ? ਠੀਕ ਆ, ਠੀਕ ਆ। ਵਾਹ ਭੋਲਿਆ ਤੇਰੇ ਬਣਾਤਾ ਮੱਲਾ ਕਿਲਾ ਹੈ। ਠੀਕ ਆ ਫਿਰ, ਹੈਂ
ਉਧਰ ਜਾਲੀਆਂ ਜੁਲੀਆਂ ਵੀ ਕਰਤੀਆਂ ਫਿੱਟ, ਸਾਰਾ ਕੁਝ ਹੋ ਗਿਆ।
ਠੀਕ ਆ, ਠੀਕ ਆ।
ਆਪਦੇ ਪੂਰੇ ਪਾ ਕੇ ਕੱਸਤੀਆਂ।
ਹੁਣ ਨਾ ਜਦੋਂ ਆਇਆ ਦੂਜਾ ਆਪਣਾ ਕੀ ਉਹਦਾ ਨਾਂ ਮਿਸਤਰੀ ਆਪਣੇ ਇੱਥੇ ਦੂਜਾ ਲੋਹੇ ਵਾਲਾ, ਇੱਕ ਤਾਂ ਹੈ ਬਾਥਰੂਮ 'ਚ ਵੜਨ ਨੂੰ ਲਾ ਦੇਣੇ ਹੱਥ ਪਾਉਣ ਵਾਲੇ। ਹਾਂ ਵੀ ਐ ਥੱਲਾ ਲੰਮਾ ਜਿਹਾ ਹੋਵੇ, ਹੱਥ ਪਾ ਕੇ ਬੁੜੀ ਬੰਦਾ ਚੜ੍ਹ ਸਕਦਾ। ਠੀਕ ਹੈ,
ਸੌਖਾ ਲੰਘ ਜੇ।
ਸੌਖਾ ਲੰਘ। ਤੇ ਇੱਕ ਲਵਾ ਦਿਆਂਗੇ ਲੋਹੇ ਦਾ ਇੱਧਰ ਠੱਡਾ ਜਿਹਾ, ਤੇ ਉਹਦੇ ਨੂੰ ਹੱਥ ਪਾ ਕੇ ਜਿਵੇਂ ਬੰਦਾ ਮਰਜੀ ਚੜ੍ਹ ਜੇ, ਕਿ ਨਹੀਂ?
ਉਹ ਤਾਂ ਵਧੀਆ ਚੀਜ਼ ਆ ਯਾਰ, ਬਿਰਧ ਬੰਦੇ ਨੂੰ ਸੌਖਾ।
ਹਾਂ ਠੀਕ ਆ, ਚੱਕ ਤਾਂ ਲਾਣਾ, ਸ਼ਾਬਾਸ਼, ਬਹੁਤ ਵਧੀਆ।
ਉਹਦਾ ਚਾਹੀਦਾ।
ਅੱਛਾ, ਇੱਧਰ ਹੁਣ ਅੰਦਰ ਚਲਾਤਾ ਕੰਮ ਮਿਸਤਰੀ ਨੇ, ਹੈ?
ਅੰਦਰ ਚੱਲੀ ਜਾਂਦਾ ਜੀ।
ਚਲੋ ਬਹੁਤ ਵਧੀਆ, ਬਹੁਤ ਵਧੀਆ, ਚੱਕ ਦੋ ਦਵਾ ਦਾ, ਸ਼ਾਬਾਸ਼।
ਕੱਲ ਨੂੰ ਤੇਰਾ ਰੈਡੀ ਕਰ ਦੇਣਾ ਬਾਅਦ।
ਬਸ ਠੀਕ ਆ, ਠੀਕ ਆ।
ਹਾਂ, ਬਸ ਹੁਣ ਤੁਸੀਂ ਪਲੰਬਰ ਨੂੰ ਕਹੋ।
ਹੈਂ? ਹਾਂ, ਪਲੰਬਰ ਜੋਰਾ,
ਹਾਂ, ਜਦੋਂ ਇੱਧਰਲਾ ਕੰਮ ਹੋਊਗਾ ਨਾਲ ਹੀ।
ਬਸ ਉਹਦਾ ਜੋਰੇ ਬਸ ਕੋਈ ਨੂੰ ਉਹਨੂੰ ਲਾ ਲਾ ਕੇ ਉੱਦਾਂ ਹੀ ਜੋਰੇ ਨੂੰ ਸੱਦ।
ਕਮਰਾ ਤੁਹਾਡਾ ਰੈਡੀ, ਉਹਦੇ ਤੇ ਲਾਈਟਾਂ ਲੂਟਾਂ ਫਿੱਟ ਕਰਾ ਲਓ।
ਉਹ ਤਾਂ ਉਹਨੇ ਆਉਣਾ ਸੀ ਅੱਜ ਗਾਜੇ ਨੇ, ਉਹ ਤਾਂ ਆਪਾਂ ਲਿਆਉਣਾ ਸੀਗਾ ਸਮਾਨ ਅੱਜ।
ਹਾਂ ਹਾਂ, ਬਸ ਠੀਕ ਹੈ।
ਤੇ ਕੋਈ ਨਹੀਂ, ਉੱਧਰ ਵੀ ਆਪਣਾ ਫਰਸ਼, ਹਾਂ, ਉਹ ਵੀ ਲੱਗ ਗਿਆ ਵਧੀਆ। ਕੋਈ ਨਹੀਂ, ਉਹ ਵੀ ਆਪਾਂ ਉਹਦੇ 'ਚ ਤਾਂ ਜੋਰੇ ਦਾ ਕੰਮ ਨਹੀਂ ਹੈ, ਉਹਦੇ 'ਚ ਤਾਂ ਆਪਣਾ ਹੈਗਾ ਲਾਈਟਾਂ ਦਾ ਕੰਮ।
ਬਸ ਸਾਡਾ ਕੰਮ ਵੀ ਅੱਜ ਦਾ ਹੀ ਆ।
ਇੱਕ ਜੋੜੀਆਂ ਵਾਲੇ ਬੰਦੇ ਨੂੰ ਸੱਦ ਕੇ ਮੇਚਾ ਦਵਾਈਏ ਜੋੜੀਆਂ ਦਾ। ਚੱਲ ਹੁਣ ਹੋਰ ਨਹੀਂ ਤਾਂ ਆਪਣੀ ਬਰਸ਼ੀ ਵੇਲੇ ਨੂੰ ਦੂਜਾ ਆਪਣਾ ਤਿਆਰ ਹੋ ਜੂ ਸਭ ਕੁਛ। ਬਰਸ਼ੀ ਵੇਲੇ ਨੂੰ ਕਮਰਾ ਵੀ ਤਿਆਰ ਹੋ ਜੂ, ਬਾਥਰੂਮ ਤਾਂ ਬਾਈ ਆਪਣੇ ਹੁਣੇ ਤਿਆਰ ਆ। ਤੇ ਬਲਜੀਤ ਮਿਸਤਰੀ ਨੂੰ ਅੱਜ ਮੈਂ ਕਹਿੰਦਾ ਵੀ ਆ ਜਾ ਮਿੱਤਰਾ ਬਾਥਰੂਮਾਂ ਦੇ ਤੇ ਉਹ ਤੇ ਇੱਕ ਇੱਧਰ ਆਪਣੇ ਗਰਿੱਲਾਂ ਗਰੁੱਲਾਂ ਬਣਾ ਕੇ ਲਾ ਦੇ ਤੇ ਸਮਾਨ ਸਾਨੂੰ ਲਿਖਾ ਦੇ। ਹੁਣ ਤੇਲ ਗਏ ਆ ਭਰਨ ਚੰਨੇ ਹੋਣੀ, ਤੇ ਦਸ ਹਜ਼ਾਰ ਦਾ ਤੇਲ ਵਾਲਾ ਅੱਜ ਪਵਾਤਾ, ਇੰਜਣ 'ਚ ਪਾ ਦੇਣਾ, ਗੱਡੀ 'ਚ ਪਾ ਦੇਣਾ ਤੇ ਡਰੰਮ ਕਰਾ ਦੇਣਾ ਸੱਠ ਸੱਤਰ ਲੀਟਰ ਇੱਥੇ। ਫਿਰ ਆਪਣਾ ਚੱਲੂ ਪੂਰਾ ਮੇਲੇ ਤੇ ਕੰਮ। ਤੇ ਆਹ ਤੇ ਬਾਈ ਇੱਥੇ ਜਾਂਦਾ ਬਾਈ ਸਾਰਾ ਅੱਜ ਆਪਣਾ ਕਲੀਅਰ ਹੋ ਜਾਣਾ ਇਹ। ਫਿਰ ਇੱਥੇ ਆਪਾਂ ਜੋੜੀਆਂ ਵਾਲੇ ਨੂੰ ਸੱਦ ਕੇ ਆਂਦਿਆ ਸਾਰਾ ਪਰਸ ਕਰਤਾ ਕਲੀਅਰ ਆ ਬਾਈ, ਲੱਗਿਆ ਵਾ ਇਹਦੇ ਵਿੱਚ ਉਹਦੇ ਭਰਨ। ਕੀ ਕਹਿੰਦੇ ਹੁੰਦੇ ਇਹਨੂੰ ਬਾਈ, ਇਹਨੂੰ ਕੀ? ਹਾਂ, ਗਰਾਊਟ, ਹਾਂ ਉਹ ਭਰਦੇ ਆ। ਠੀਕ ਆ, ਠੀਕ ਆ। ਜਿਹੜੇ ਜੋੜਾਂ ਜਿਹਾਂ 'ਚ ਸਾਰੇ ਵਧੀਆ ਫਿਰ ਹਾਂ ਉਹਦੇ ਭਰਦੇ ਆ ਬਾਈ। ਇਹ ਵੀ ਆਪਣਾ ਕਲੀਅਰ ਹੋ ਗਿਆ, ਫਰਸ਼ ਵੀ ਲੱਗ ਗਿਆ। ਤੇ ਇੱਥੇ ਹੁਣ ਜੋੜੀ ਲਾਉਣੀ ਆ ਤੇ ਉੱਧਰ ਆਪਾਂ ਗਰਿੱਲਾਂ ਲਾ ਦੇਣੀਆਂ, ਗਰਿੱਲਾਂ ਦੇ ਨਾਲ ਕਰ ਦੇਣੀ ਆ ਜਾਲੀ ਫਿੱਟ। ਠੀਕ ਆ, ਠੀਕ ਆ ਬਾਈ, ਹੋ ਗਿਆ ਕੰਮ ਫਿਰ ਇੱਧਰ ਉੱਧਰ ਕਰਤਾ ਚਾਲੂ। ਠੀਕ ਆ, ਠੀਕ ਆ, ਬਹੁਤ ਵਧੀਆ। ਚੱਕ ਦਿਓ ਕਰਾ ਫਟੇ, ਸ਼ਾਬਾਸ਼। ਹੁਣ ਆਪਾਂ ਨਿਸ਼ਾਨ ਸਾਹਿਬ ਵੀ ਐਤਕੀ ਵਿਸਾਖੀ ਤੇ ਚੜਾਉਣਾ ਬਾਬੇ ਦਾ। ਹੁਣ ਫੁੱਲਾਂ ਦੀ ਬਣਾਉਣੇ ਵੀਡੀਓ ਬਣਾ ਕੇ ਲਿਆਉਣੇ ਬੂਟੇ।